ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਤਿੰਨ ਤਿੰਨ ਧਾਗਿਆਂ ਦਾ ਡਿਜ਼ਾਈਨ ਲੈ ਕੇ ਆਏ ਹਾਂ। ਜੈਂਟਸ ਸਵੈਟਰ ਦਾ ਇਹ ਡਿਜ਼ਾਈਨ ਆ, ਕਿਵੇਂ ਬਣੂਗਾ ਆਪਾਂ ਤੁਹਾਨੂੰ ਦੱਸਦੇ ਹਾਂ। ਪਹਿਲਾ ਧਾਗਾ ਆਪਾਂ ਬਿਨਾਂ ਬੁਣੇ ਉਤਾਰਾਂਗੇ, ਫਿਰ ਉਲਟਾ ਬੁਣਾਂਗੇ। ਇਹ ਆਪਾਂ ਦੋ ਉਲਟੇ ਬੁਣ ਲਏ, ਤੁਸੀਂ ਚਾਹੋ ਉਲਟਾ ਬੁਣ ਸਕਦੇ, ਆਪਾਂ ਬਿਨਾਂ ਬੁਣੇ ਉਤਾਰਿਆ। ਹੁਣ ਧਾਗਾ ਆਪਾਂ ਬੈਕ ਸਾਈਡ ਲਿਆ ਕੇ ਇੱਕ ਸਿੱਧਾ ਬੁਣਾਂਗੇ। ਇਹੀ ਤਿੰਨ ਧਾਗੇ ਆਪਾਂ ਦੁਬਾਰਾ ਰਿਪੀਟ ਕਰਨੇ ਆ, ਦੋ ਉਲਟੇ, ਇੱਕ ਧਾਗਾ ਆਪਾਂ ਸਿੱਧਾ ਬੁਣਾਂਗੇ, ਫਿਰ ਧਾਗਾ ਆਪਣੀ ਸਾਈਡ, ਦੋ ਉਲਟੇ ਧਾਗੇ, ਇੱਕ ਧਾਗਾ ਸਿੱਧਾ ਬੁਣਾਂਗੇ। ਇਹ ਡਿਜ਼ਾਈਨ ਦੀ ਪਹਿਲੀ ਸਿਲਾਈ ਆਪਾਂ ਇਸ ਤਰ੍ਹਾਂ ਕੰਪਲੀਟ ਕਰਾਂਗੇ, ਦੋ ਉਲਟੇ, ਇੱਕ ਸਿੱਧਾ ਬੁਣਾਂਗੇ। ਬਹੁਤ ਸੌਖਾ ਡਿਜ਼ਾਈਨ ਆ, ਜਲਦੀ ਜਲਦੀ ਬਣਦਾ ਗਾ। ਜੈਂਟਸ ਸਵੈਟਰ ਤੇ ਬਹੁਤ ਪਿਆਰਾ ਬਣ ਕੇ ਆਊਗਾ ਤੇ ਬੇਬੀ ਕਾਰਡੀਗਨ ਤੇ ਪਾ ਸਕਦੇ ਆਪਾਂ ਇਹਨੂੰ ਇਸ ਤਰ੍ਹਾਂ। ਹੁਣ ਆਪਾਂ ਆ ਗਏ ਬੈਕ ਸਾਈਡ ਦੂਜੀ ਸਿਲਾਈ ਤੇ। ਦੂਜੀ ਸਿਲਾਈ ਤੇ ਆਪਾਂ ਕੀ ਕਰਨਾ, ਜਿਹੜੇ ਦੋ ਉਲਟੇ ਬੁਣੇ ਉਹਨਾਂ ਨੂੰ ਇੱਧਰ ਆਪਾਂ ਦੋਨਾਂ ਨੂੰ ਸਿੱਧੇ ਬੁਣਾਂਗੇ, ਜਿਹੜਾ ਉੱਧਰ ਇੱਕ ਸਿੱਧਾ ਬਣਿਆ ਉਹਨੂੰ ਇੱਕ ਉਲਟਾ ਬੁਣਾਂਗੇ। ਇਸ ਤਰ੍ਹਾਂ ਹੀ ਦੂਜੀ ਸਿਲਾਈ ਆਪਾਂ ਸਾਰੀ ਇਸ ਤਰ੍ਹਾਂ ਕਰਾਂਗੇ, ਦੋ ਸਿੱਧੇ, ਇੱਕ ਉਲਟਾ। ਇਹ ਡਿਜ਼ਾਈਨ ਦੀ ਆਪਣੀ ਦੂਜੀ ਸਿਲਾਈ ਆ, ਦੋ ਸਿੱਧੇ, ਇੱਕ ਉਲਟਾ। ਇਸ ਤਰ੍ਹਾਂ ਹੀ ਆਪਾਂ ਡਿਜ਼ਾਈਨ ਦੀ ਦੂਜੀ ਸਿਲਾਈ ਨੂੰ ਕੰਪਲੀਟ ਕਰਾਂਗੇ। ਦੋ ਸਿੱਧੇ, ਇਹ ਸੌਰੀ, ਇੱਕ ਉਲਟਾ, ਦੋ ਸਿੱਧੇ। ਇਹੀ ਤਿੰਨ ਤਿੰਨ ਧਾਗੇ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰੀ ਜਾਣੇ ਨੇ। ਹੁਣ ਆਪਾਂ ਆ ਗਏ ਤੀਜੀ ਸਿਲਾਈ ਤੇ। ਤੀਜੀ ਸਿਲਾਈ 'ਚ ਵੀ ਆਪਾਂ ਉਸੇ ਤਰ੍ਹਾਂ ਕਰਨਾ, ਇਹ ਚਾਰ ਸਿਲਾਈਆਂ ਆਪਣੇ ਸੇਮ ਪੈਣਗੀਆਂ, ਦੋ ਉਲਟੇ, ਇੱਕ ਸਿੱਧਾ। ਜਿਵੇਂ ਆਪਾਂ ਪਹਿਲੀ ਸਿਲਾਈ ਕਰੀ ਸੀ, ਇਹ ਆਪਣੀ ਤੀਜੀ ਸਿਲਾਈ ਵੀ ਉਸੇ ਤਰ੍ਹਾਂ ਪਊਗੀ, ਦੋ ਉਲਟੇ, ਇੱਕ ਸਿੱਧਾ, ਫਿਰ ਧਾਗਾ ਆਪਣੀ ਸਾਈਡ, ਦੋ ਉਲਟੇ, ਇੱਕ ਸਿੱਧਾ ਬਣਾ ਲਾਂਗੇ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਇਸ ਤਰ੍ਹਾਂ ਦੇ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੇ ਆਪਾਂ ਜਿਹੜੀ ਹੁਣ ਆਪਾਂ ਦੂਜੀ ਸਿਲਾਈ ਪਾਈ ਸੀ, ਚੌਥੀ ਸਿਲਾਈ ਵੀ ਆਪਣੀ ਉਸੇ ਤਰ੍ਹਾਂ ਦਾ। ਇਸ ਚਾਰ ਸਿਲਾਈਆਂ ਸੇਮ ਨੇ, ਦੋ ਸਿੱਧੀ ਸਾਈਡ ਵਾਲੀਆਂ ਤੇ ਦੋ ਉਲਟੀ ਸਾਈਡ ਵਾਲੀਆਂ ਸੇਮ ਸੇਮ ਪੈਣਗੀਆਂ। ਜਿਹੜੇ ਦੋ ਉਲਟੇ ਬੁਣੇ ਸੀ ਉਧਰ ਸਿੱਧੇ ਬੁਣਾਂਗੇ, ਇੱਧਰ ਜਿਹੜਾ ਉਧਰ ਇੱਕ ਸਿੱਧਾ ਬੁਣਿਆ ਸੀ ਉਹਨੂੰ ਉਲਟਾ ਬਣਾ ਲਾਂਗੇ। ਇਸ ਤਰ੍ਹਾਂ ਹੀ ਆਪਣੀ ਚੌਥੀ ਸਿਲਾਈ ਕੰਪਲੀਟ ਹੋ ਜੂ। ਪੰਜਵੀਂ 'ਚ ਆਪਣਾ ਇਹ ਡਿਜ਼ਾਈਨ ਬਣ ਕੇ ਆਊਗਾ। ਛੇ ਸਿਲਾਈਆਂ ਦਾ ਇਹ ਆਪਣਾ ਡਿਜ਼ਾਈਨ ਹੈਗਾ।
ਹੁਣ ਆਪਾਂ ਆ ਗਏ ਪੰਜਵੀਂ ਸਿਲਾਈ ਤੇ। ਪੰਜਵੀਂ ਸਿਲਾਈ 'ਚ ਆਪਾਂ ਨੇ ਕੀ ਕਰਨਾ, ਦੋ ਧਾਗੇ ਜਿਹੜੇ ਆਪਾਂ ਉਲਟੇ ਬਣਾਉਣਾ ਉਹਨਾਂ ਨੂੰ ਉਲਟੇ ਬਣਾਉਣਾ, ਧਾਗਾ ਬੈਕ ਸਾਈਡ ਲੈ ਜਾਂਗੇ। ਹੁਣ ਆਪਾਂ ਜਿਹੜਾ ਇਹ ਇੱਕ ਧਾਗਾ, ਇਹਦੇ ਇੱਕ ਧਾਗੇ ਵਿੱਚ ਆਪਾਂ ਪਹਿਲਾਂ ਇੱਕ ਬੁਣ ਲਿਆ, ਧਾਗਾ ਕੱਢਣਾ ਨਹੀਂ ਹੈਗਾ। ਇਸ ਤਰ੍ਹਾਂ ਧਾਗਾ ਸਿਲਾਈ ਤੇ ਘੁਮਾ ਲਿਆ, ਫਿਰ ਇਹਨੂੰ ਬੁਣਾਂਗੇ। ਫਿਰ ਧਾਗਾ ਆਪਣੀ ਸਾਈਡ, ਦੋ ਉਲਟੇ, ਧਾਗਾ ਬੈਕ ਸਾਈਡ। ਇਹ ਜਿਹੜਾ ਆਪਣਾ ਇੱਕ ਧਾਗਾ ਸਿੱਧਾ ਬੁਣਦੇ ਸੀ, ਇੱਥੇ ਪਹਿਲਾਂ ਇਹਨੂੰ ਬੁਣ ਲਿਆ, ਧਾਗਾ ਕੱਢਣਾ ਨਹੀਂ ਹੈਗਾ। ਸਿਲਾਈ ਤੇ ਧਾਗਾ ਘੁਮਾ ਲਿਆ, ਇਸ ਤਰ੍ਹਾਂ ਘੁਮਾ ਕੇ ਬੈਕ ਸਾਈਡ ਧਾਗਾ ਲੈ ਕੇ ਫਿਰ ਬੁਣ ਲਿਆ। ਇੱਕ 'ਚ ਆਪਾਂ ਤਿੰਨ ਬਣਾਉਣੇ ਨੇ। ਧਾਗਾ ਫਿਰ ਆਪਣੀ ਸਾਈਡ, ਦੋ ਉਲਟੇ, ਸਿਲਾਈ 'ਚ ਆਪਾਂ ਇੱਕ ਧਾਗਾ ਇਸ ਤਰ੍ਹਾਂ, ਫਿਰ ਧਾਗਾ ਘੁਮਾ ਕੇ ਬੈਕ ਸਾਈਡ ਲੈ ਜਾਂਗੇ, ਫਿਰ ਫਿਰ ਉਸ ਤਰ੍ਹਾਂ। ਇੱਕ ਧਾਗੇ 'ਚ ਆਪਾਂ ਤਿੰਨ ਧਾਗੇ ਬਣਾਉਣੇ ਨੇ। ਦੋ ਉਲਟੇ, ਜਿਹੜੇ ਉਲਟੇ ਬੁਣਦੇ ਉਹਨਾਂ ਨੂੰ ਉਸ ਤਰ੍ਹਾਂ ਹੀ ਬੁਣਨਾ। ਇਸ ਸਿਲਾਈ ਤੇ ਆਪਾਂ ਧਾਗਾ ਘੁਮਾ ਕੇ ਬੈਕ ਸਾਈਡ ਲੈ ਜਾਂਗੇ, ਫਿਰ ਧਾਗਾ ਆਪਣੀ ਸਾਈਡ, ਦੋ ਉਲਟੇ, ਸਿਲਾਈ ਤੇ ਆਪਾਂ ਪਹਿਲਾਂ ਇਸ ਤਰ੍ਹਾਂ ਧਾਗਾ ਘੁਮਾ ਕੇ ਲੈ ਜਾਂਗੇ, ਫਿਰ ਬੁਣਾ। ਹੁਣ ਆਪਾਂ ਅੱਗੇ ਬੈ ਦੀ ਡਿਜ਼ਾਈਨ ਦੀ ਲਾਸਟ ਸਿਲਾਈ ਤੇ ਛੇਵੀਂ ਸਿਲਾਈ ਤੇ ਜਿਹੜੇ ਆਪਾਂ ਇੱਧਰ ਸਿੱਧੇ ਬੁਣਦੇ ਆ ਦੋ, ਉਹਨਾਂ ਨੂੰ ਆਪਾਂ ਸਿੱਧੇ ਬੁਣਾਂਗੇ, ਤੇ ਜਿਹੜੇ ਆਪਾਂ ਇਹ ਇੱਕ ਤੋਂ ਤਿੰਨ ਬਣਾਇਆ, ਇਹਨਾਂ ਦਾ ਆਪਾਂ ਤਿੰਨਾਂ ਨੂੰ ਇੱਕ ਕਰ ਦਾਂਗੇ। ਫਿਰ ਉਸ ਤਰ੍ਹਾਂ ਦੋ ਸਿੱਧੇ, ਤਿੰਨਾਂ ਦਾ ਇੱਕ ਕਰਕੇ ਇਹਨੂੰ ਆਪਾਂ ਉਲਟਾ ਬੁਣਾਂਗੇ। ਦੋ ਸਿੱਧੇ, ਤਿੰਨਾਂ ਦਾ ਇੱਕ ਕਰਕੇ ਇਹਨੂੰ ਆਪਾਂ ਉਲਟਾ ਬਣਾ ਲਾਂਗੇ। ਦੋ ਸਿੱਧੇ, ਤਿੰਨਾਂ ਦਾ ਉਲਟਾ ਕਰਕੇ ਇੱਕ ਬਣਾਵਾਂਗੇ। ਇਹੀ ਆਪਣਾ ਛੇ ਸਿਲਾਈਆਂ ਦਾ ਪੈਟਰਨ ਦੁਬਾਰਾ ਦੁਬਾਰਾ ਰਿਪੀਟ ਹੋਈ ਜਾਊਗਾ ਤੇ ਬਹੁਤ ਸੋਹਣਾ ਲੱਗਦਾ ਤੇ ਸੌਖਾ ਬਿਲਕੁਲ। ਬਣਾ ਕੇ ਜ਼ਰੂਰ ਵੇਖਿਓ, ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।